ਦਿੱਲੀ ਦੇ ਮੁੱਖ ਮੰਤਰੀ ਅਰਵਿੰਦ
ਪਹਿਲਾਂ ਤਾਂ ਅ, ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ, ਜਦੋਂ ਅ, ਕੇਜਰੀਵਾਲ ਸਾਹਿਬ ਦੀ ਜਿਹੜੀ ਰਿਹਾਈ ਹੋਈ ਹੈ, ਕਿਹੜੀਆਂ ਕੰਡੀਸ਼ਨਾਂ ਦੇ ਉੱਤੇ ਰਿਹਾਈ ਹੋਈ ਹੈ ਜੀ?
ਉਹ ਕੰਡੀਸ਼ਨ ਤਾਂ ਇਹੀ ਹੈ ਕਿ ਜਿਹੜਾ ਉਹ ਮੁੱਖ ਮੰਤਰੀ ਦਾ ਜਿਹੜਾ ਦਫ਼ਤਰ ਹੈ, ਉਹਨੂੰ ਨਹੀਂ ਸਾਂਭ ਸਕਦੇ। ਪੰਜ ਤਰੀਕ ਤੱਕ ਦੀ ਜਿਹੜੀ ਅਸੀਂ ਜ਼ਮਾਨਤ ਅਰਜ਼ੀ ਸਾਡੇ ਵਕੀਲ ਸਾਹਿਬ ਨੇ, ਅਰਵਿੰਦ ਕੇਜਰੀਵਾਲ ਜੀ ਦੇ ਵਕੀਲ ਸਾਹਿਬ ਨੇ ਲਗਾਈ ਸੀ। ਸੋ ਇਹ ਜਿਹੜਾ ਪੰਜ ਜੂਨ ਦੀ ਬਜਾਏ ਇੱਕ ਜੂਨ ਤੱਕ ਦੀ ਜਿਹੜੀ ਜ਼ਮਾਨਤ, ਅੰਤਰਿਮ ਜ਼ਮਾਨਤ ਜਿਹੜੀ ਮਿਲ ਗਈ ਹੈ। ਇੱਕ ਤਰੀਕ ਨੂੰ ਜਿਹੜਾ ਉਹਨਾਂ ਜਾ ਕੇ ਫਿਰ ਦੁਬਾਰਾ ਜੇਲ੍ਹ ਪ੍ਰਸ਼ਾਸਨ ਦੇ ਅੱਗੇ ਜਿਹੜਾ ਆਪਣੇ ਆਪ ਨੂੰ ਸਮਰਪਣ ਕਰਨਾ। ਸੋ ਇਹ ਜਿਹੜਾ ਸਮਾਂ ਸਾਨੂੰ ਪੰਦਰਾਂ ਵੀਹ ਦਿਨ ਦਾ ਮਿਲਿਆ, ਅੱਜ ਦੇਸ਼ ਦੇ ਵਿੱਚ ਜਿਹੜੀਆਂ ਬਾਕੀ ਰਹਿੰਦੀਆਂ ਚੋਣਾਂ ਨੇ, ਉਹਦੇ ਵਿੱਚ ਬਹੁਤ ਵੱਡਾ ਉਲਟਫੇਰ ਜਿਹੜਾ ਹੋਣ ਜਾ ਰਿਹਾ, ਕਿਉਂਕਿ ਤਾਨਾਸ਼ਾਹ ਮੋਦੀ, ਜਿਹਨੇ ਦੇਸ਼ ਦੀ ਰਾਜਨੀਤੀ ਦੇ ਵਿੱਚ ਜਿੰਨੇ ਵੀ ਓਪੋਜੀਸ਼ਨ ਦੇ ਵਿੱਚ ਅ, ਧੜੱਲੇਦਾਰ ਬੰਦੇ ਨੇ, ਉਹਨਾਂ ਨੂੰ ਚੱਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕਣ ਦੀ ਕੋਸ਼ਿਸ਼ ਕੀਤੀ ਜਾਂ ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਰਲੇਵਾਂ ਜਾਂ ਗਠਬੰਧਨ ਕਰਨ ਦੇ ਜਿਹੜੇ ਪ੍ਰਯਾਸ ਕੀਤੇ। ਸੋ ਆਮ ਆਦਮੀ ਪਾਰਟੀ ਦੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਝੁਕਣਾ ਮਨਜ਼ੂਰ ਨਹੀਂ ਕੀਤਾ, ਜੇਲ੍ਹ ਜਾਣਾ ਮਨਜ਼ੂਰ ਕੀਤਾ। ਸੋ ਅੱਜ ਤੁਸੀਂ ਦੇਖੋ, ਦਿੱਲੀ ਦੇ ਸਾਡੇ ਜਿੰਨੇ ਵੀ ਲੀਡਰ ਸੀ, ਜਿਨ੍ਹਾਂ ਨੇ ਸਿੱਖਿਆ ਦਾ ਮਾਡਲ ਦਿੱਤਾ, ਸ਼੍ਰੀ ਮਨੀਸ਼ ਸਿਸੋਦੀਆ, ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ। ਸਾਡੇ ਸਤਿੰਦਰ ਜੈਨ ਜੀ ਜਿਹੜੇ ਹੈਲਥ ਮਿਨਿਸਟਰ ਦਿੱਲੀ, ਜਿਨ੍ਹਾਂ ਨੇ ਪੂਰੀ ਦੁਨੀਆ ਨੂੰ ਇੱਕ ਹੈਲਥ ਦਾ ਇੱਕ ਮਾਡਲ ਦਿੱਤਾ ਤੇ ਦੁਨੀਆ ਦੇ ਲੋਕ ਆ ਕੇ ਸਾਡੇ ਹੈਲਥ ਮਾਡਲ, ਐਜੂਕੇਸ਼ਨ ਮਾਡਲ ਜਿਨ੍ਹਾਂ ਨੇ ਦੇਖੇ, ਜਿਨ੍ਹਾਂ ਨੇ ਇਮਾਨਦਾਰੀ ਦੀ ਰਾਜਨੀਤੀ ਦਿੱਤੀ, ਸ਼੍ਰੀ ਅਰਵਿੰਦ ਕੇਜਰੀਵਾਲ, ਜਿਹੜੇ ਮੋਦੀ ਦੇ ਅੱਗੇ ਜਿਨ੍ਹਾਂ ਨੇ ਪੈਰ ਨਹੀਂ, ਗੋਡੇ ਨਹੀਂ ਟੇਕੇ ਤੇ ਆ ਪੂਰਾ ਡਟ ਕੇ ਜਿਨ੍ਹਾਂ ਨੇ ਸਾਹਮਣਾ ਕੀਤਾ।
ਈਡੀ ਕਹਿ ਰਹੀ ਹੈ ਵੀ ਸਾਡੇ ਕੋਲ ਸਬੂਤ ਨੇ, ਅ, ਜਿੰਨਾ ਵੀ ਜਿਹੜਾ ਸ਼ਰਾਬ ਘੋਟਾਲਾ ਹੋਇਆ, ਅਸੀਂ ਉਹਦੇ ਜਿਹੜੇ ਸਬੂਤ ਨੇ ਉਹਨੂੰ ਲਿਖਤੀ ਰੂਪ ਦੇ ਵਿੱਚ ਜਮ੍ਹਾਂ ਕਰਾਵਾਂਗੇ ਕੋਰਟ ਦੇ ਵਿੱਚ।
ਨਹੀਂ ਕਰਾਉਣ ਜੀ। ਪਿਛਲੇ ਦੋ ਸਾਲ ਤੋਂ ਲਗਭਗ ਸਤਿੰਦਰ ਜੈਨ ਜੀ ਅੰਦਰ ਨੇ, ਜੇਲ੍ਹ ਦੇ ਵਿੱਚ ਦਿੱਤਾ। ਪਿਛਲੇ ਇੱਕ ਸਾਲ ਤੋਂ ਕਰੀਬਨ ਜਿਹੜੇ ਮਨੀਸ਼ ਸਿਸੋਦੀਆ ਜੀ ਉਹ ਅੰਦਰ ਨੇ ਔਰ ਤਿੰਨ ਮਹੀਨੇ ਹੋ ਚੱਲੇ ਨੇ ਮਨੀਸ਼ ਅਹ ਜਿਹੜੇ ਅਰਵਿੰਦ ਕੇਜਰੀਵਾਲ ਜੀ ਅੰਦਰ ਨੇ। ਇਹਨਾਂ ਨੇ ਹੁਣ ਤੱਕ ਕੋਈ ਸਬੂਤ ਦਿੱਤਾ ਹੀ ਨਹੀਂ। ਈਡੀ ਜਿਹੜਾ ਹੈਗਾ ਜਾਂ ਸੀਬੀਆਈ ਜਿਹੜੀ ਹੈਗੀ ਹੈ, ਉਹ ਸੈਂਟਰ ਸਰਕਾਰ ਦਾ ਤੋਤਾ ਹੈ, ਉਹ ਪੋਪਟ ਹੈ। ਜਿਵੇਂ ਉਹ ਉਹਦੀ ਮੁੰਡੀ ਮਰੋੜਦੇ ਨੇ, ਉਦਾਂ ਦਾ ਉਹ ਜਵਾਬ ਦਿੰਦੇ ਨੇ। ਸੋ ਪੂਰੀ ਜਿਹੜੀ ਭਾਜਪਾ ਸਰਕਾਰ ਹੈ, ਇਹਦੇ ਵਾਸਤੇ ਬਹੁਤ ਸ਼ਰਮ ਦੀ ਗੱਲ ਹੈ, ਬਹੁਤ ਸ਼ਰਮ ਦਾ ਘਾਟਾ ਇਹਨਾਂ ਨੂੰ, ਜਿਹੜਾ ਇਹਨਾਂ ਨੇ ਦੇਸ਼ ਦੇ ਵਿੱਚ ਜਿਹੜਾ ਲੋਕਤੰਤਰ ਦਾ ਘਾਣ ਕਰਨ ਦਾ ਜਿਹੜਾ ਪ੍ਰਯਾਸ ਕੀਤਾ। ਆਮ ਆਦਮੀ ਪਾਰਟੀ ਦਾ ਕੱਲਾ ਕੱਲਾ ਵਰਕਰ, ਕੱਲਾ ਕੱਲਾ ਵਲੰਟੀਅਰ ਅੱਜ ਪੱਬਾਂ ਭਾਰ ਹੈ ਕਿ ਜਿਹੜੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੇ ਦੇਸ਼ ਦੇ ਵਿੱਚ ਇਮਾਨਦਾਰੀ
ਲੱਗਦਾ ਵੀ ਜਿਹੜੇ ਆ ਪੰਦਰਾਂ ਦਿਨ ਰਹਿ ਗਏ ਨੇ, ਉਹਨਾਂ ਪੰਦਰਾਂ ਦਿਨਾਂ ਦੇ ਵਿੱਚ ਉਮੀਦਵਾਰਾਂ ਨੂੰ ਬਲ ਮਿਲੇਗਾ?
ਕੋਈ ਅਸਰ ਪਵੇਗਾ ਪ੍ਰਧਾਨ ਜੀ ਬਾਹਰ ਆਉਣ ਨਾਲ?
ਬਹੁਤ ਜੀ, ਇਹਨਾਂ ਨੇ ਜੇਲ੍ਹ ਦੇ ਵਿੱਚ ਡੱਕਿਆ ਸਾਨੂੰ, ਉਹਦੇ ਨਾਲ ਬਲ ਮਿਲਿਆ। ਅੱਜ ਬਾਹਰ ਆ ਗਏ ਨੇ, ਅਸੀਂ ਕਿੰਨੇ ਤਾਕਤਵਰ ਹੋ ਜਾਵਾਂਗੇ, ਤੁਸੀਂ ਆਪ ਹੀ ਦੇਖ ਲਓ।
ਠੀਕ ਹੈ।
ਇੰਡੀਆ ਅਲਾਈਅੰਸ ਇਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਤਾਕਤਵਰ ਹੋਊਗਾ।
ਲੱਗਦਾ ਵੀ ਰਾਹੁਲ ਗਾਂਧੀ ਵੀ ਅਹ, ਜਿਹੜਾ ਅਹ, ਕ- ਕਹਿ ਲਈਏ ਵੀ ਤੁਹਾਡੇ ਕਨਵੀਨਰ ਸਾਹਿਬ ਦਾ welcome ਕਰਨ ਪਹੁੰਚਣਗੇ ਜਾਂ ਵੱਡੀ ਕੋਈ ਲੀਡਰਸ਼ਿਪ ਗੱਠਜੋੜ ਦੀ?
ਨਹੀਂ, ਦੇਖੋ, ਜਾਂਦੇ ਨਹੀਂ ਜਾਂਦੇ, ਇੰਡੀਆ ਦਾ ਇੰਡੀਆ ਅਲਾਈਅੰਸ ਦੀ ਨਹੀਂ ਮੈਂ ਗੱਲ ਕਰਦਾ। ਸਾਡਾ ਇੱਕ ਇੱਕ ਵਲੰਟੀਅਰ ਵਰਕਰ ਅੱਜ ਕਹਿ ਲਓ ਜੀ ਸਾਡੇ ਵਾਸਤੇ ਬੜਾ ਵੱਡਾ ਅੱਜ ਖੁਸ਼ੀ ਦਾ ਤਿਉਹਾਰ ਹੈ ਕਿ ਸਾਡੇ ਨੈਸ਼ਨਲ ਸਾਡੇ ਕਨਵੀਨਰ ਅੱਜ ਜਿਹੜੇ ਜੇਲ੍ਹ ਤੋਂ ਬਾਹਰ ਆ ਰਹੇ।
ਲੱਗਦਾ ਵੀ ਅ, ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਉਹਨਾਂ ਲਈ ਅੱਜ ਦੀਵਾਲੀ ਹੈ ਫਿਰ।
ਦੀਵਾਲੀ ਹੈ, ਬਿਲਕੁਲ ਦੀਵਾਲੀ ਹੈ।
ਦਿੱਲੀ ਜਾ ਰਹੇ ਹੋ ਫਿਰ?
ਜਾਵਾਂਗੇ ਜੀ। ਉਹ ਕੇਜਰੀਵਾਲ ਸਾਹਿਬ ਪੰਜਾਬ ਆਉਣਗੇ, ਆਉਣ ਵਾਲੇ ਦਿਨਾਂ ਦੇ ਵਿੱਚ ਹੀ ਉਰੇ ਬਹੁਤ ਵੱਡਾ ਮੈਗਾ ਰੋਡ ਸ਼ੋਅ ਤੁਹਾਨੂੰ ਪਟਿਆਲੇ ਦੇ ਵਿੱਚ ਦਿਖਾਵਾਂਗੇ।
ਅੱਜ ਬਾਹਰ ਆ ਚੁੱਕੇ ਨੇ, ਧੱਕੇ ਵੀ ਚਲਾਏ ਜਾ ਰਹੇ ਨੇ ਔਰ ਅੰਤਰਿਮ ਜ਼ਮਾਨਤ ਹੈ ਜਿਹੜੀ ਉਹ ਦੋ ਤਰੀਕ ਤੱਕ ਦੀ ਮਿਲੀ ਹੈ। ਲੱਗਦਾ ਹੈ ਵੀ ਇਸ ਨਾਲ ਬਲ ਮਿਲੇਗਾ?
ਬਿਲਕੁਲ ਮਿਲੇਗਾ ਜੀ। ਦੇਖੋ, ਸੱਚ ਦੀ ਜਿੱਤ ਹੋਈ ਹੈ, ਅੱਗੇ ਵੀ ਜਿੱਤ ਹੋਊਗੀ। ਸਾਨੂੰ ਪੂਰਾ ਆਪਣੀ ਮਾਨਯੋਗ ਹਾਈ ਕੋਰਟ ਤੇ ਪੂਰਾ ਮ- ਅਹ, ਹੋਇਆ ਵਿਸ਼ਵਾਸ ਹੈ ਕਿ ਉਹ ਸੱਚ ਨੂੰ ਦੇਖਣਗੇ ਔਰ ਅਹ, ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਅਰਵਿੰਦ ਜੀ ਬਾਹਰ ਆਏ ਨੇ।
ਤੁਹਾਨੂੰ ਲੱਗਦਾ ਬਾਹਰ ਆਉਣ ਨਾਲ ਕੋਈ ਬਲ ਮਿਲੇਗਾ ਵਰਕਰਾਂ ਨੂੰ ਜਾਂ ਸ਼ਾਇਦ ਕੋਈ ਸੀਟਾਂ 'ਚ ਵਾਧਾ ਹੋਏਗਾ?
ਤੁਸੀਂ ਕਿਉਂ ਨਹੀਂ ਹੋਏਗਾ, ਬਿਲਕੁਲ ਹੋਏਗਾ। ਪਹਿਲਾਂ ਵੀ ਸਾਨੂੰ ਤਾਂ ਜੱਜ ਭਗਵੰਤ ਮਾਨ ਜੀ ਨੇ ਜਿਹੜਾ ਤੇਰਾਂ ਜ਼ੀਰੋ ਦਾ ਨਾਰਾ ਲਾਇਆ ਹੋਇਆ ਪੰਜਾਬ ਦੇ ਵਿੱਚ, ਉਹ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਆਉਣਗੀਆਂ। ਸਾਨੂੰ ਬਹੁਤ ਸਾਨੂੰ ਪੂਰਾ ਲੋਕਾਂ ਵੱਲੋਂ ਪਿਆਰ ਮਿਲ ਰਿਹਾ ਹੈ ਤੇ ਅੱਗੇ ਵੀ ਹੁਣ ਉਹਨਾਂ ਦੇ ਆਉਣ ਦੇ ਨਾਲ ਸਾਨੂੰ ਹੋਰ ਉਤਸ਼ਾਹ ਮਿਲ ਰਿਹਾ ਹੈ।
ਕਿਉਂਕਿ ਅੱਜ ਦਾ ਦਿਨ ਵੀ ਬਹੁਤ ਵਧੀਆ ਹੈ, ਸ਼੍ਰੀ ਪਰਸ਼ੂਰਾਮ ਜੀ ਦਾ ਸ਼ੁਭ ਦਿਹਾੜੇ ਤੇ ਅੱਜ ਸੱਚਾਈ ਦੀ ਜਿੱਤ ਇਹ ਦੱਸਦੀ ਹੈ ਕਿ ਲੋਕਤੰਤਰ ਦੀ ਜਿੱਤ ਹੋਈ ਹੈ, ਕਿਉਂਕਿ ਮੋਦੀ ਸਰਕਾਰ ਇੱਕ ਤਾਨਾ ਸਰਕਾਰ ਸਰਕਾਰ ਬਣ ਚੁੱਕੀ ਹੈ। ਤਾਂ ਅਸੀਂ ਸਮਝਦੇ ਹਾਂ ਕਿ ਜਿਸ ਤਰ੍ਹਾਂ ਸਭ ਤੋਂ ਪਹਿਲਾਂ ਤਾਂ ਅਸੀਂ ਸੁਪਰੀਮ ਕੋਰਟ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਅੱਜ ਦੇ ਦਿਨ ਇਕਵੰਜਾ ਦਿਨ ਬਾਅਦ ਸ਼੍ਰੀ ਅ- ਅਰਵਿੰਦ ਕੇਜਰੀਵਾਲ ਜੀ ਨੂੰ ਬੇਲ ਦਿੱਤੀ ਹੈ, ਤੇ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਵੀ ਉਹ ਜਿਹੜੇ ਝੂਠੇ ਕੇਸ ਦਰਜ ਕੀਤੇ ਗਏ ਉਹਨਾਂ ਤੇ, ਉਸ ਤੇ ਸੁਪਰੀਮ ਕੋਰਟ ਉਹਨਾਂ ਨੂੰ ਜਲਦ ਹੀ ਰਿਹਾ ਕਰੇਗੀ।